ਖੱਟੇ ਡਕਾਰ ਆਉਣੇ, ਮੂੰਹ ਦੇ ਵਿੱਚ ਖੱਟਾ ਪਾਣੀ ਆਉਣਾ, ਇਹ ਸਾਰੇ ਐਸਿਡਿਟੀ ਦੇ ਲੱਛਣ ਨੇ। ਨਮਸਕਾਰ ਦੋਸਤੋ, ਮੈਂ ਡਾਕਟਰ ਵਰੁਣ ਦੀਕਸ਼ਿਤ ਤੁਹਾਡਾ ਮੇਰੇ ਚੈਨਲ 'ਚ ਸਵਾਗਤ ਕਰਦਾ। ਅੱਜ ਗੱਲ ਕਰਦੇ ਹਾਂ gas ਦੀ ਐਸਿਡਿਟੀ ਦੀ। ਜਦੋਂ ਸਰੀਰ ਦੇ ਵਿੱਚ, ਪੇਟ ਦੇ ਵਿੱਚ ਅਮਲ ਪਦਾਰਥ ਬਣਨ ਲੱਗ ਜੇ, ਉਹ ਸਾਰੇ gas ਦੇ ਲੱਛਣ ਨੇ। ਆਜੋ ਆਪਾਂ ਇਹਦੇ ਪ੍ਰੀਵੈਂਸ਼ਨ ਤੇ ਲੱਛਣ ਤੇ ਟ੍ਰੀਟਮੈਂਟ ਬਾਰੇ ਤੁਹਾਨੂੰ ਦੱਸਿਆ ਜਾਵੇ। ਕਾਰਨ ਕੀ ਨੇ? ਜ਼ਿਆਦਾ ਮੋਟਾਪਾ ਹੋਣਾ, ਕਈ ਵਾਰੀ ਐਂਟੀਬਾਇਓਟਿਕਸ ਦਾ ਪ੍ਰਯੋਗ ਜ਼ਿਆਦਾ ਕਰ ਜਾਂਦੇ ਨੇ, ਜਾਂ ਕੋਈ ਸਮੋਕਿੰਗ ਕਰ ਰਿਹਾ ਜਾਂ ਡਰਿੰਕ ਕਰ ਰਿਹਾ, ਉਹਦੇ ਨਾਲ ਵੀ ਇਹ ਪ੍ਰੋਬਲਮ ਵੱਧ ਜਾਂਦੀ ਹੈ, ਜਾਂ ਸਟ੍ਰੈਸ ਤੇ ਤਣਾਅ, ਇਹ 'ਚ ਅੱਜ ਕੱਲ੍ਹ ਜੋ ਮੇਨ ਕਾਰਨ ਬਣਦਾ ਜਾ ਰਿਹਾ। ਕਈ ਪਾਣੀ ਨਹੀਂ ਪ੍ਰੋਪਰ ਪੀ ਰਹੇ, ਖਾਣੇ ਨੂੰ ਪ੍ਰੋਪਰ ਬੈਲੈਂਸ ਨਹੀਂ ਕਰ ਰਹੇ ਕਿ ਕਿੱਦਾਂ ਐਸਿਡਿਕ ਖਾਣਾ, ਕਿੱਦਾਂ ਬੇਸਿਕ ਖਾਣਾ, ਤਾਂ ਇਹ ਸਭ ਕਾਰਨ ਨੇ। ਤਾਂ ਇਸ ਤੋਂ ਬਚਣ ਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ? ਇਸ ਤੋਂ ਬਚਣ ਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਉਹਦੇ ਰੂਟ ਕਾਜ਼ ਨੂੰ ਪਕੜਨਾ ਚਾਹੀਦਾ ਕਿ ਐਸਿਡ ਬਣ ਕਿਉਂ ਰਿਹਾ, ਤਾਂ ਕਿ ਆਪਾਂ ਉਸ 'ਤੇ ਜੜ੍ਹ ਨੂੰ ਖਤਮ ਕਰ ਸਕੀਏ। ਬੇਸਿਕਲੀ ਜੋ ਉਹਦਾ ਟ੍ਰੀਟਮੈਂਟ ਆ, ਪਾਣੀ ਜ਼ਿਆਦਾ ਪੀਤਾ ਜਾਵੇ। ਜੋ ਕਈ ਵਾਰੀ ਆਪਾਂ ਐਸਿਡ ਬਣਨ ਦੇ ਨਾਲ ਨਿੰਬੂ ਪਾਣੀ ਪੀ ਲੈਂਦੇ ਤਾਂ ਉਹ ਅਵੋਇਡ ਕੀਤਾ ਜਾਵੇ, ਸੈਲਡ ਜ਼ਿਆਦਾ ਖਾਵੇ। ਅਤੇ ਟ੍ਰੀਟਮੈਂਟ ਵੱਲ ਜਾਵਾਂਗੇ, ਮੈਡੀਸਨ ਵੱਲ, ਤਾਂ ਅਮਲਾਂਤ ਟੈਬਲੇਟ ਹੈ, ਇੱਕ ਇੱਕ ਗੋਲੀ ਸੁਬਾਹ ਸ਼ਾਮ ਰੋਟੀ ਤੋਂ ਪਹਿਲਾਂ ਲੈਣੀ ਹੈ। ਅਪੱਤੀਕਰ ਚੂਰਨ ਹੈ ਜੋ ਇੱਕ ਇੱਕ ਚਮਚ ਸਵੇਰੇ ਸ਼ਾਮ ਰੋਟੀ ਤੋਂ ਬਾਅਦ। ਆਸ਼ਾ ਕਰਦਾ ਮੇਰੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਤੇ ਮੈਂ ਤੁਹਾਡੇ ਤੋਂ ਉਮੀਦ ਕਰਦਾ ਤੁਸੀਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ ਤੇ ਸ਼ੇਅਰ ਕਰ ਦਿਓ ਮੇਰੀ video. Thank you very much.